ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕਵਲਪ੍ਰੀਤ ਕੌਰ, mohinderhomeo clinic Barnala ਤੋਂ। ਕੀ ਤੁਹਾਡੇ ਬੱਚੇ ਰੇਤਾ, ਮਿੱਟੀ, ਰੋੜੇ ਜਾਂ ਕੰਧਾਂ ਤੋਂ ਕਲੀ ਲਾਹ ਕੇ ਖਾਂਦੇ ਨੇ? ਤਾਂ ਤੁਸੀਂ ਆਪਣੇ ਬੱਚੇ ਦਾ ਆਇਰਨ ਦਾ ਤੇ ਕੈਲਸ਼ੀਅਮ ਦਾ ਟੈਸਟ ਕਰਾ ਸਕਦੇ ਹੋ। ਜ਼ਿਆਦਾਤਰ ਬੱਚਿਆਂ ਵਿੱਚ ਆਇਰਨ ਜਾਂ ਕੈਲਸ਼ੀਅਮ ਦੀ ਘਾਟ ਦੀ ਵਜ੍ਹਾ ਕਰਕੇ ਇਹ ਪ੍ਰੋਬਲਮ ਆਉਂਦੀ ਹੈ। ਜੇਕਰ ਤੁਹਾਡੇ ਬੱਚਿਆਂ ਦੇ ਟੈਸਟ ਦੇ ਵਿੱਚ ਇਹਨਾਂ ਚੋਂ ਕੋਈ ਤੱਤ ਘੱਟ ਆਉਂਦਾ ਗਾ, ਤਾਂ ਤੁਸੀਂ ਆਪਣੇ ਬੱਚੇ ਨੂੰ ਉਸ ਚੀਜ਼ ਦਾ ਸਪਲੀਮੈਂਟ ਜਾਂ ਕੁਝ ਨੈਚੁਰਲ ਚੀਜ਼ਾਂ ਜਿਨ੍ਹਾਂ ਚੋਂ ਆਇਰਨ ਤੇ ਕੈਲਸ਼ੀਅਮ ਮਿਲਦਾ, ਜਿਵੇਂ ਕਿ ਅਨਾਰ, ਚੁਕੰਦਰ, ਕਾਲੇ ਚਨੇ, ਗੁੜ ਬੱਚਿਆਂ ਨੂੰ ਦੇ ਸਕਦੇ ਹੋ ਆਇਰਨ ਦੇ ਲਈ, ਤੇ ਕੈਲਸ਼ੀਅਮ ਦੇ ਲਈ ਤੁਸੀਂ ਦੁੱਧ, ਦੁੱਧ ਤੋਂ ਬਣੀਆਂ ਚੀਜ਼ਾਂ ਬੱਚੇ ਨੂੰ ਦੇ ਸਕਦੇ ਹੋ। ਜੇਕਰ ਇਹਨਾਂ ਤੱਤਾਂ ਦੀ ਪੂਰਤੀ ਹੋਣ ਤੋਂ ਬਾਅਦ ਤੁਹਾਡਾ ਬੱਚਾ ਇਹ ਰੇਤਾ, ਮਿੱਟੀ, ਕਲੀ ਵਗੈਰਾ ਖਾਣੀ ਬੰਦ ਕਰ ਦਿੰਦਾ ਤਾਂ ਬਹੁਤ ਵਧੀਆ। ਜੇਕਰ ਤੁਹਾਡੇ ਬੱਚੇ ਨੂੰ ਫਰਕ ਨਹੀਂ ਪੈਂਦਾ ਤਾਂ ਉਸ ਨੂੰ ਦਵਾਈ ਦੀ ਜ਼ਰੂਰਤ ਆ। ਇਹਦੇ ਲਈ ਤੁਸੀਂ ਆਪਣੇ ਨੇੜੇ ਦੇ ਕਿਸੇ ਵੀ ਹੋਮਿਓਪੈਥ ਡਾਕਟਰ ਤੋਂ ਦਵਾਈ ਲੈ ਸਕਦੇ ਹੋ, ਕਿਉਂਕਿ ਹੋਮਿਓਪੈਥੀ ਦੇ ਵਿੱਚ ਅਜਿਹੀਆਂ ਪ੍ਰੋਬਲਮ ਦੇ ਲਈ ਬਹੁਤ ਹੀ ਜ਼ਿਆਦਾ ਇਫੈਕਟਿਵ ਦਵਾਈਆਂ ਨੇ। ਤੁਸੀਂ ਚਾਹੋ ਤਾਂ ਮੈਨੂੰ ਵੀ ਪਰਸਨਲੀ mohinderhomeo clinic ਦੇ ਵਿੱਚ ਮਿਲ ਸਕਦੇ ਹੋ, ਜਾਂ ਫਿਰ ਤੁਸੀਂ ਕੋਰੀਅਰ ਦੇ ਥਰੂ ਘਰੇ ਬੈਠੇ ਵੀ ਦਵਾਈ ਮੰਗਵਾ ਸਕਦੇ ਹੋ। ਫੋਨ ਦੇ ਉੱਤੇ ਤੁਸੀਂ ਆਪਣੇ ਬੱਚੇ ਦਾ ਕੇਸ ਡਿਸਕਸ ਕਰ ਸਕਦੇ ਹੋ। ਧੰਨਵਾਦ।